ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਸਭ, ਠੀਕ ਠਾਕ ਹੋ? ਤੇ ਅੱਜ ਛੁੱਟੀ ਦਾ ਦਿਨ ਸੀਗਾ, ਅੱਜ ਮੈਂ ਘਰੇ ਬੈਠਾ ਸੀਗਾ, ਅੱਜ ਕਿਤੇ ਗਏ ਨਹੀਂ ਹੈਗੇ ਅਸੀਂ। ਤੇ ਫਿਲਹਾਲ ਇਸ ਕਰਕੇ ਅੱਜ ਅਸੀਂ ਘਰੇ ਬੈਠੇ ਆਂ ਤੇ ਤੁਹਾਨੂੰ ਮਿਲਵਾਨੇ ਆਂ ਹੁਣ ਬਾਕੀ ਸਾਰਿਆਂ ਨਾਲ। ਆਹ ਜੀ ਤਨੂ, ਤਨੂ।
ਗੈਰੀ ਕੋਲ ਆ ਗਿਆ, ਦੇਖੋ। ਦੇਖੋ, ਗੈਰੀ ਦੇ ਕੋਲ ਆ ਗਿਆ।
ਤਨੂ ਦੇਖ ਰਹੀ ਹੈ ਜੀ ਸਾਡੀ ਸ਼ਾਰਟ ਵੀਡੀਓ।
ਆ ਗਿਆ, ਕੋਲ ਆ ਗਿਆ ਗੈਰੀ ਮੇਰੇ ਕੋਲ।
ਤਨੂ ਦੇਖ ਰਹੀ ਹੈ ਜੀ ਸਾਡੀ ਸ਼ਾਰਟ ਵੀਡੀਓ।
ਇੱਕ ਹੀ ਖਿਡੌਣਾ ਨਹੀਂ ਆ। ਗੈਰੀ ਕੋਲ ਕਿੰਨੇ ਸਾਰੇ ਖਿਡੌਣੇ, ਮੇਰੇ ਪਾਸ ਇੱਕ ਨਹੀਂ। ਮੰਮਾ, ਸਾਰੇ ਪੁਰਾਣੇ ਖਿਡੌਣੇ ਫੇਂਕ ਦੇ।
ਨਹੀਂ, ਤੈਨੂੰ ਵੀ ਲੈ ਦਾਂਗੇ ਖਿਡੌਣੇ, ਤੈਨੂੰ ਲੈ ਕੇ ਦਿੱਤੇ ਸੀ, ਤੂੰ ਵੀ।
ਬਸ ਇੱਕ ਹੀ ਖਿਡੌਣਾ ਮੰਮਾ।
ਕਿਉਂ?
ਫੇਂਕ ਦੇ।
ਡੱਬਾ ਭਰ ਕੇ ਰੱਖਿਆ ਟੋਕਰੀ ਦਾ ਖਿਡੌਣਿਆਂ ਨਾਲ।
ਅੱਛਾ।
ਪਿੱਛੇ ਰੱਖੀ ਹੋਈ ਟੋਕਰੀ ਉੱਪਰ।
ਨਹੀਂ, ਜਿਸ ਦਿਨ ਗੈਰੀ ਹੋਇਆ ਸੀਗਾ, ਉਸ ਦਿਨ ਤੈਨੂੰ ਮੈਂ ਕਿੰਨੇ ਖਿਡੌਣੇ ਲੈ ਕੇ ਦਿੱਤੇ ਸੀ?
ਦੋ, ਇੱਕ, ਇੱਕ, ਇੱਕ।
ਹਾਂ। ਐਵੇਂ ਇੱਕ ਸੀਗਾ? ਯਾਦ ਕਰ ਲਾ, ਸੈੱਟ ਸੀ ਪੂਰਾ ਕਿਚਨ ਦਾ, ਭਾਂਡਿਆਂ ਦਾ ਸੈੱਟ ਸੀ ਪੂਰਾ।
ਮੈਂ ਦੇਖਿਆ ਵੀ ਨਹੀਂ।
ਮੰਮਾ ਨੇ ਤਾਂ ਦੇਖਿਆ ਵੀ ਨਹੀਂ, ਜਦੋਂ ਤੱਕ ਤੂੰ ਹੌਸਪੀਟਲ ਚੋਂ ਆਈ ਸਿੰਮੀ, ਤੈਨੂੰ ਛੁੱਟੀ ਹੋਈ ਆ, ਉਦੋਂ ਤੱਕ ਉਹ ਖਿਡੌਣੇ ਖਤਮ ਹੋ ਚੁੱਕੇ ਸੀਗੇ।
ਕੋਲ ਕਰਕੇ ਦਿੱਤਾ ਸੀ।
ਕੀ?
ਸੀਡ ਪਾਈ ਦਾ ਹੈਪੀ ਬਰਥਡੇ ਸੀ।
ਨਾ, ਤੂੰ ਨਹੀਂ ਸੰਭਾਲ ਕੇ ਨਹੀਂ ਰੱਖਦੀ ਹੈਗੀ। ਲਓ ਜੀ, ਗੈਰੀ ਵੀ ਬੈਠਾ, ਨਹਾ ਧੋ ਕੇ ਰੈਡੀ ਹੋਇਆ ਪਿਆ। ਗੈਰੀ।
ਗੈਰੀ ਇੱਧਰ ਤੇ।
ਗੈਰੀ ਸਾਹਿਬ, ਇੱਧਰ।
ਗੈਰੀ ਵੀ ਸਾਡਾ ਨਹਾ ਧੋ ਕੇ ਹੋ ਗਿਆ ਫਰੈਸ਼।
ਕੱਲ੍ਹ ਇਹਨੂੰ ਨਵ੍ਹਾਇਆ ਹੀ ਨਹੀਂ ਅਸੀਂ।
ਹਾਂ, ਕੱਲ੍ਹ ਰਹਿ ਗਿਆ। ਚਲ ਬੰਦ ਕਰ, ਬੰਦ ਕਰ। ਸਾਰੇ ਅੱਜ ਨਹਾ ਧੋ ਕੇ ਬੈਠ ਗਏ ਆ, ਦੇਖੋ ਕਿੱਦਾਂ ਬੈਠੇ ਹੋਏ ਆ। ਬਸ ਗਰਮੀ ਆ, ਦਿਲ ਹੀ ਨਹੀਂ ਕਰਦਾ ਤਿਆਰ ਹੋਣ ਨੂੰ।
ਗਰਮੀ ਆ ਜੀ, ਏਸੀ ਚੱਲ ਰਿਹਾ ਹੈਗਾ ਵਾ 30 ਤੇ, 30 ਤੇ ਸਾਡਾ ਏਸੀ ਚੱਲ ਰਿਹਾ ਵਾ ਤੇ ਗਰਮੀ ਵੀ ਲੱਗ ਰਹੀ ਆ। ਤੇ ਹੁਣ ਥੋੜਾ ਤਨੂ ਨੂੰ ਤਾਂ ਠੰਡ ਲੱਗਣ ਲੱਗ ਗਈ 30 ਇਸ ਟਾਈਮ। ਅਸੀਂ ਨਾਰਮਲ ਏਸੀ ਦਾ ਟੈਂਪਰੇਚਰ 30 ਤੇ ਹੀ ਚਲਾਈ ਦਾ, ਬਾਹਲਾ ਤੇਜ਼ ਨਹੀਂ ਅਸੀਂ ਚਲਾਉਂਦੇ ਹੈਗੇ, ਵੀ ਜਿਹਦੇ ਨਾਲ ਕਿ ਐ ਨਹੀਂ ਆ ਵੀ ਆਪਾਂ ਵੱਧ ਏਸੀ ਚਲਾ ਕੇ ਜ਼ਿਆਦਾ ਕੂਲਿੰਗ ਲੈਣੀ, ਪਰ ਇਹ ਆ ਵੀ ਨਾਰਮਲ ਟੈਂਪਰੇਚਰ ਮੇਨਟੇਨ ਰਹਿੰਦਾ ਕਮਰੇ 'ਚ। ਗੈਰੀ।
ਗੈਰੀ ਵੀ ਸਾਡਾ ਦੇਖੋ ਬੈਠਾ, ਕੀ ਕਰੇ ਵਿਚਾਰਾ, ਹਲੇ ਬੈਠਣ ਜੋਗਾ ਨਹੀਂ ਨਾ ਹਲੇ ਹੋਇਆ, ਹਲੇ ਰਿੜ੍ਹਨ ਲੱਗ ਗਇਆ ਓਦਾਂ ਥੋੜਾ ਥੋੜਾ।
ਹਾਂ। ਨਹੀਂ, ਬਹਿਣ ਤਾਂ ਲੱਗ ਗਿਆ ਥੋੜਾ ਥੋੜਾ ਤਾਂ, ਪਰ ਇਹ ਡਿੱਗ ਜਾਂਦਾ ਵਾ।
ਹਲੇ ਗਿਰ ਜਾਂਦਾ ਆ ਨਾ, ਹਲੇ ਇੰਨੀ ਜਾਨ ਨਹੀਂ ਆ।
ਹਲੇ ਹੈ ਵੀ ਕੱਲ੍ਹ ਇਹਨੂੰ, 25 ਤਰੀਕ ਨੂੰ ਇਹਨੂੰ ਲੱਗਿਆ ਵਾ।
ਪੰਜਵਾਂ ਮਹੀਨਾ ਲੱਗਾ।
ਪੰਜਵਾਂ ਮਹੀਨਾ, ਪੰਜਵਾਂ ਮਹੀਨਾ ਲੱਗ ਗਿਆ, ਮਤਲਬ ਚਾਰ ਕੰਪਲੀਟ ਹੋ ਗਏ ਇਹਦੇ। ਤੇ ਹੁਣ ਇਹਨੂੰ ਪੰਜਵਾਂ ਮਹੀਨਾ ਲੱਗ ਗਇਆ।
ਕੱਲ੍ਹ ਹੁਣ ਲੱਗੂਗਾ ਇਹਨੂੰ ਟੀਕਾ।
ਹਾਂ।
ਤੁਹਾਨੂੰ ਦਿਖਾਵਾਂਗੇ ਕੱਲ੍ਹ ਦਾ।
ਕੱਲ੍ਹ ਇਹਦੇ ਅਸੀਂ ਟੀਕਾ ਲਗਵਾਉਣ ਜਾਣਾ ਵਾ। 3.5 ਮਹੀਨੇ ਦਾ ਟੀਕਾ ਹੁਣ ਲੱਗਣਾ ਇਹਦੇ, ਲੇਟ ਹੋ ਗਿਆ ਟੀਕਾ ਇਹਦਾ।
ਸਤਿ ਸ਼੍ਰੀ ਅਕਾਲ ਕਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਾਵਿਆ ਹੁਣ ਨੱਚੀ ਜਾਂਦੀ ਉੱਥੇ ਖੜੀ।
ਹੁਣ ਇਹਨੇ ਆਪਣੇ ਭਰਾ ਨੂੰ ਲੈ ਜਾਣਾ।
ਮੈਂ ਤਾਂ ਵੱਡਾ ਭਲਾ।
ਉਹ ਵੀ ਕਰਦਾ ਹੂੰ ਹੂੰ। ਇਹ ਬਾਹਲਾ ਹੀ ਕਰਦੀ ਆ ਸਾਡੀ ਵੱਡੀ ਕੁੜੀ ਇਹਨਾਂ ਆਪਣੇ ਭਰਾ ਨਾਲ।
ਹਲੇ ਤਨੂ ਹਲੇ ਥੋੜਾ ਜਿਹਾ ਡਰਦੀ ਐ ਚੱਕਣ ਤੋਂ, ਕਿਉਂਕਿ ਛੋਟੀ ਐ ਇਹਦੇ ਨਾਲੋਂ। ਤੇ ਕਾਵਿਆ ਤੇ ਇਹਨੂੰ ਚੱਕ ਕੇ ਘੁੰਮਦੀ ਰਹਿੰਦੀ ਸਾਰਾ ਦਿਨ।
کاویا، جا کمبل لیا دے بھین نوں۔
جا کمبل لیا دے پت۔
باہر اینی گرمی اے، ایہنوں ٹھنڈ لگ رہی آ۔
میں نوکر لگی آں؟
ہاں، توں نوکر لگی آ۔
چھٹیاں چلدیاں پئیاں، کدی کدی لیٹ ہو جاندا، نہیں تے جلدی اٹھی دا اسیں تے۔
تے کاویا کردی پئی ڈانس۔
ایہناں دا ایہی کجھ چلدا رہندا ساڈے بچیاں دا۔
کاویا ہنے ہنے آپاں نوں گدھا پا کے دکھا رہی سیگی، سو کمنٹ 'ਚ ਦੱਸਿਓ ਗਿੱਧਾ کداں لگا۔ اج گیری دے کھلونے کڈھے بیڈ چوں، کافی دیر دے سنبھال کے رکھے پئے سیگے۔
یہ پانی میں ٹوٹتا ہے۔
ہاں، ہور کی کی کڈھیا دکھا، سارے کھلونے دکھا۔ اک آہ چھنکنا سیگا گیری دے چھنکنے وغیرہ۔
ماسی ہنے لگا سی۔
ہاں۔
ایہہ وی ماسی لے کے آئی سی۔
ہاں، مینوں لگدا گیری نے تاں کھیڈنا نہیں، توں ہی کھیڈی جانی آ۔ تنو دا ڈانس دیکھ کے تاں جداں کوئی شرابی نہیں ودھ پی لیندا ہوندا وا ویاہ 'ਚ، اوہ حال آ تنو دا۔ تنو، آہ کداں دا ڈانس کر رہی توں؟ ایہی کمل سارا دن چلدا رہندا ایہناں دا۔ ہن وی نچ رہی آ وا۔
بس ایہہ کجھ چلدا رہندا آ گھر چ۔ روٹی روٹی کھا کے اج بیٹھ گئے۔
ہاں، روٹی کھا کے ویہلے ہو گئے آ۔
کتھے نکلیا جاندا گرمیاں دے، اندروں ہی بیٹھے ہوئے آ، بور ہو۔
بور ہو رہیا تے گیری ساڈا نہیں بور ہوندا، ایہنوں ددھ پانی ملدا رہندا ٹائم دے ٹائم۔ سو ایہہ نظارے پورے لیندا اے۔
ہاں، جے سون تون لگ گیا۔
کک کرنا۔ دیکھو دے دے۔ ساری دیکھ۔
لے بئی، جنہاں نوں پتا اے کیہڑا سٹیپ کر رہی بھنگڑے دا، اوہ ضرور دسیو جے کسے نوں پتا تاں اس سٹیپ بارے۔ ہاں۔ لو جی، تنو دی سپیشل پرفارمنس۔ تنو، تیرا بھنگڑا بہت گھینٹ آ۔
ٹھنڈا پانی پی کے آئی۔
چڑھ گئی آ، فیر کھان پین the time ہوئے نا، دیکھ لیو۔
لیا بنا کچھ، بھکھ لگ گئی آ۔ او لیا تنو، پانی لے کے آئیں، شکر آ توں، مینوں پیاس بڑی لگ گئی۔
نیانے آ جاندے، فیر لگ جانا، کھانے پینے دو، روٹی پانی دو، چھٹیاں دا کر کے۔
تے آہ روٹی پانی کدوں کھاندا وا؟
ایہدا جدوں مرضی چل جاندا للو دا۔
ہاں، چلو۔
ایدھر کرو نا۔
گرمی سیگی، پیاس لگ
ہیلو۔
چلو پاؤ گیری، گیری تہانوں انعام دؤگا جیہڑا ودھیا بھنگڑا پاؤگا۔ گیری ولوں اوہنوں انعام آ۔
ਆ ਲੈ
ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ।
ਠੀਕ ਹੈ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਵੰਝਲੀ ਵਜਾ ਸ਼ੋਰਾ।
ਕੁੜੀ ਨੂੰ ਤੇ ਆਂਦਾ ਆ ਥੋੜਾ ਬਹੁਤਾ, ਚਲੋ ਛੋਟੀ ਕੁੜੀ ਨੂੰ ਘੱਟ ਆਂਦਾ।
ਹੁਣ ਤੁਹਾਡੇ ਚੋਂ ਜਿਹਨੇ ਵਧੀਆ ਕੀਤਾ ਨਾ, ਗੈਰੀ ਉਹਨੂੰ ਇਨਾਮ ਦਊਗਾ। ਗੈਰੀ, ਦੇਖ ਹੁਣ, ਗੈਰੀ ਤੁਹਾਨੂੰ ਇਨਾਮ ਦੇਣ ਲੱਗਾ। ਕੌਣ ਜਿੱਤਿਆ ਵਾ ਗੈਰੀ? ਕੌਣ ਜਿੱਤਿਆ? ਕੌਣ ਜਿੱਤਿਆ? ਤੇਰੇ ਅੱਗੇ ਦੋ ਖਿਡੌਣੇ ਰੱਖ ਦਿੰਨੇ ਆ। ਆਹ ਹੈਗੀ ਆ ਕਾਵਿਆ, ਆਹ ਹੈਗੀ ਤਨੂ। ਤੂੰ ਜਿਹਨੂੰ ਹੱਥ ਲਾਊਂਗਾ, ਆਹ ਕਾਵਿਆ ਆ, ਇਹ ਤਨੂ ਆ, ਜਿਹਨੂੰ ਹੱਥ ਲਾਊਂਗਾ ਉਹ ਜਿੱਤ ਗਈ। ਦੋਨਾਂ ਨੂੰ ਲੈ, ਦੋਨੇ ਜਿੱਤ ਗਈਆਂ ਵਾ। ਹਾਂ, ਦੋਨਾਂ ਨੂੰ ਜਿਤਾਤਾ ਗੈਰੀ ਨੇ। ਚਲੋ ਠੀਕ ਆ ਜੀ, ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰੋ, ਸ਼ੇਅਰ ਕਰੋ and bye bye.
Bye bye.